In India with 60 age, the people just sit down. <laughs>
Also what?
So ਇਹ spirit ਹੁੰਦੀ ਹੈ।
And where are you from?
I'm from India.
And where in India?
From Punjab.
Punjab is north, south?
Punjab and north, North.
Okay.
Yeah, is the center of the Sikhi, the Golden Temple.
Yeah, okay.
So I live there. I from. ਬਿਲਕੁਲ, ਉਹ ਤੁਸੀਂ ਦੇਖੋ, ਕਿਸੇ ਜਾਨਵਰ ਦੇ ਪੈਰ ਨੇ ਜਿਹੜਾ ਇੱਧਰ।
Phew. You have to go there 100.
ਸ਼ਹਿਰ Austria, ਸਿਟੀ Innsbruck। ਸੋ ਬਾਹਰ ਜ਼ਿਆਦਾ ਠੰਡ ਹੋਣ ਕਰਕੇ ਸੋ ਤੁਸੀਂ ਦੇਖ ਸਕਦੇ ਆ ਬਾਣਾ ਥੱਲੇ ਕੁਛ ਨਹੀਂ, ਆਪਣਾ ਕਛਹਿਰਾ ਤੇ ਉਵੇਂ ਹੀ ਚੱਲਦਾ ਕੰਮ, ਕਿਉਂਕਿ ਆਪਾਂ ਨੂੰ ਆਦਤ ਨਹੀਂ ਦੂਜਾ ਪਾਉਣ ਦੀ। ਠੰਡ ਜਿੰਨੀ ਮਰਜ਼ੀ ਹੋ, ਠੰਡ ਬਹੁਤ ਜ਼ਿਆਦਾ ਹੋ ਜਾਂਦੀ ਰਾਤ ਨੂੰ। ਸੋ ਆਪਣੀ ਪ੍ਰੋਟੈਕਸ਼ਨ ਵਾਸਤੇ ਪਹਿਲਾਂ ਆਪਾਂ ਇੱਕ ਜੈਕਟ ਪਾਵਾਂਗੇ ਇਹਦੇ ਥੱਲੋਂ ਦੀ। ਸੋ ਬਾਹਰ ਦਾ ਮੌਸਮ ਅੱਜ ਥੋੜ੍ਹਾ ਠੀਕ ਆ, ਕੱਲ੍ਹ ਥੋੜ੍ਹੀ ਠੰਡ ਜ਼ਿਆਦਾ ਸੀ। ਤੇ ਇੱਥੇ ਇਵੇਂ ਆ, ਜਦੋਂ ਤੁਸੀਂ ਬਾਹਰ ਨਿਕਲਦੇ ਹੋ ਹੱਥ ਪੈਰ ਬਹੁਤ ਜ਼ਿਆਦਾ ਠਰ, ਹੱਥ ਤੇ ਐਂ ਜੰਮ ਜਾਂਦੇ ਨੇ। ਸੋ ਚਲੋ ਸਾਨੂੰ ਤਾਂ ਆਦਤ ਹੈ ਹਨਾ, ਆਪਾਂ ਜੋੜ ਮੇਲਿਆਂ ਦੇ ਵਿੱਚ ਉਵੇਂ ਵੀ ਬਾਹਲਾ ਬਾਹਰ ਅੰਦਰ ਹੀ ਰਹਿੰਦੇ ਹਾਂ ਤੇ ਉਸਨੂੰ ਆਪਾਂ ਇਸ ਠੰਡ ਨੂੰ ਬਰਦਾਸ਼ਤ ਕਰ ਸਕਦੇ ਹਾਂ। ਬਾਕੀ ਅੰਦਰ ਸਪਿਰਿਟ ਹੋਣੀ ਚਾਹੀਦੀ ਆ। ਇੱਕ ਸਪਿਰਿਟ ਕਿਵੇਂ ਭਰਦੀ ਆ, ਦੂਜਾ ਬਾਣੇ ਦੇ ਨਾਲ, ਦੂਜਾ ਆਪਾਂ ਸਿੰਘ ਆ। ਤੇ ਬਾਕੀ ਜਿਹੜੀ ਆ ਇੱਕ ਮੈਡੀਟੇਸ਼ਨ, ਮੈਡੀਟੇਸ਼ਨ ਭਾਵ ਧਿਆਨ ਕਰਨਾ। ਲੋਕੀ ਕਹਿ ਤੇ ਦਿੰਦੇ ਨਾ ਵੀ ਬਾਣਾ ਪਾਇਆ ਘੁੰਮਦੇ ਨੇ, ਬਾਣੀ ਨਹੀਂ ਪੜ੍ਹਦੇ, ਇਹ ਗੱਲਬਾਤ। ਚਲੋ ਇਹ ਚੀਜ਼ਾਂ ਕੈਮਰੇ 'ਤੇ ਮੈਂ ਨਹੀਂ ਉਜਾਗਰ ਕਰਨਾ ਚਾਹੁੰਦਾ, ਕਿਉਂਕਿ ਜਦੋਂ ਆਪਾਂ ਉਜਾਗਰ ਕਰਦੇ ਹਾਂ ਲੋਕੀ ਕਹਿੰਦੇ ਨੇ ਪਖੰਡ ਕਰਦੇ ਨੇ। ਸੋ ਦੁਨੀਆ ਕਿਸੇ ਪਾਸੇ ਨਹੀਂ ਟਿਕਣ ਦਿੰਦੀ। ਤੇ ਚੜ੍ਹਦੀ ਕਲਾ ਤੇ ਮੈਡੀਟੇਸ਼ਨ ਤੁਸੀਂ ਜਿੰਨੀ ਕਰੋਗੇ, ਤੁਹਾਡੇ ਅੰਦਰ ਭਾਵ ਬਾਹਰ ਦੀ ਅੰਦਰ ਤੁਹਾਡੇ ਜਿਹੜੀ ਇੱਕ ਕਿਰਿਆ ਜਿਹੜੀ ਉਹ ਚੱਲਣੀ ਚਾਹੀਦੀ, ਉਹਦੇ ਨਾਲ ਤੁਹਾਨੂੰ ਠੰਡ ਨਹੀਂ ਲੱਗੂਗੀ, ਕਿਉਂਕਿ ਅੰਦਰ ਜਿਹੜੀ ਕਿਰਿਆ ਜਿਹੜੇ ਕਰਦੇ ਨੇ ਮੈਡੀਟੇਸ਼ਨ ਉਹਨਾਂ ਨੂੰ ਪਤਾ, ਜੇ ਉਹਨਾਂ ਨੇ ਵੀਡੀਓ ਵੇਖ ਲਈ ਉਹਨਾਂ ਨੇ ਪੁੱਛਣਾ ਵੀ ਆ। ਤੇ ਦੂਜਾ ਆਪਾਂ ਤੁਹਾਡੇ ਸਾਹਮਣੇ ਸ਼ੂਜ਼ ਵਗੈਰਾ ਆਪਾਂ ਕੱਸ ਰਹੇ ਹਾਂ। ਸੋ ਅੱਜ ਆਪਾਂ ਚੱਲਣਾ ਵਾ ਜੀ ਉੱਪਰ, ਪਹਾੜਾਂ ਦੇ ਉੱਪਰ ਚੜ੍ਹਨਾ ਵਾ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਦਿਓ। ਤੇ ਜਿਹੜਾ ਮੈਂ ਵਾਅਦਾ ਕੀਤਾ ਵੀ ਜਦੋਂ ਪਹਿਲੀ ਭਜੰਗੀ ਆਪਣੀ ਵੀਡੀਓ ਨੂੰ ਵੇਖਦੇ ਨੇ, ਜਦੋਂ ਭਾਈ ਪਹਿਲੀ ਕਮਾਈ ਆਊਗੀ ਬੋਲ ਕੇ ਦੱਸੂਗਾ। ਅੱਜ ਮੈਂ ਰੀਲ ਵੀ ਪਾਉਣੀ 5:30 ਵਜੇ, ਉੱਥੇ ਮੈਂ ਦੱਸੂਗਾ ਵੀ ਹਾਂ ਵੀ ਕਿੰਨਾ ਕੁ ਕੀ ਕੁਛ ਆਉਂਦਾ, ਕੁਛ ਵੀ ਨਹੀਂ ਆਉਂਦਾ ਹਲੇ ਤੇ ਬਾਕੀ ਉਜਾਗਰ ਕਰ ਦਿਆਂਗੇ ਤੇ ਉਹ ਕਰਾਂਗੇ। ਤੇ ਬਾਕੀ ਤੁਸੀਂ ਸਪੋਰਟ ਕਰਦੇ ਰਹੋ, ਚੜ੍ਹਦੀ ਕਲਾ। ਆਪਾਂ ਸ਼ੂ ਵਗੈਰਾ ਕੱਸ ਲਈਏ ਕਿਉਂਕਿ ਠੰਡ ਇੱਥੇ ਬਹੁਤ ਜ਼ਿਆਦਾ ਵਾ। ਆਪਣੇ ਬੂਟ ਨਹੀਂ ਪਾਵਾਂਗੇ, ਥੱਲੋਂ ਸੀਤ ਚੜੂਗੀ ਤੇ ਤੁਸੀਂ ਬਿਮਾਰ ਹੋ ਸਕਦੇ ਆ। ਸੋ ਆਪਾਂ ਬਿਲਕੁਲ ਦੇਖ ਸਕਦੇ ਹਾਂ ਤੁਸੀਂ ਆਪਣੇ ਸ਼ੂਜ਼ ਵਗੈਰਾ ਆਪਾਂ ਕੇਚੂਆ ਦੇ ਲਏ ਨੇ, ਬਿਲਕੁਲ ਤਿਆਰ ਹੈ। ਇੱਕ ਜੈਕਟ ਆਪਾਂ ਇੱਥੋਂ ਦੀ ਹੋਰ ਪਾਉਣੇ ਉੱਧਰਲੇ ਪਾਸੇ ਆ। ਸੋ ਆਜੋ ਤੁਹਾਨੂੰ ਮੈਂ ਬਾਹਰ ਦਾ ਮਾਹੌਲ ਵਿਖਾਉਣਾ ਵਾ।
ਸੋ ਦੇਖੋ ਬਾਹਰ ਦਾ ਮਾਹੌਲ। ਸੋ ਚੱਲਦੇ ਹਾਂ, ਬਣੇ ਰਹੋ ਐਂਡ ਤੱਕ। ਧੰਨਵਾਦ। ਆਪਣੀ ਤਿਆਰੀ ਕਰਕੇ ਨਿਕਲ ਚੁੱਕੇ ਹਾਂ ਜੀ ਬਾਹਰ। ਠੰਡ ਅੱਜ ਇੰਨੀ ਵੀ ਨਹੀਂ ਆ, ਠੀਕ ਠਾਕ ਆ। ਬਾਹਰ ਨਿਕਲਦੇ ਹਾਂ, ਸਾਰੀ ਮਾਹੌਲ ਚੈੱਕ ਕਰੋ। ਆਪਾਂ ਉੱਪਰ ਜਾਣਾ ਪਹਾੜਾਂ ਤੋਂ ਸਭ ਤੋਂ ਉੱਪਰ। ਇੱਧਰ ਬਹੁਤ ਪੁਰਾਣੀ ਚਰਚ ਆ ਤੇ ਇੱਕ ਮੇਰੇ ਪਿਛਲੇ ਪਾਸੇ ਆ। ਘੱਟੋ ਘੱਟ ਲਗਭਗ ਇੱਥੇ 8-10 ਚਰਚ ਨੇ ਜਿਹੜੀਆਂ ਕਿ, ਤੇ ਮੋਸਟਲੀ ਜਿਹੜੇ ਬੁੱਢੇ ਬਜ਼ੁਰਗ ਲੋਕ ਨੇ ਉਹ ਜ਼ਿਆਦਾ ਜਾਂਦੇ ਨੇ। ਇੱਥੋਂ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਘੱਟ ਸਿਖਾਇਆ ਵਾ ਤੇ ਨਾ ਹੀ ਲੋਕ ਜੋੜਨਾ ਚਾਹੁੰਦੇ। ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਸੋ ਬਸ ਜਿਹੜੇ ਬਾਹਰੋਂ ਘੁੰਮਣ ਵਗੈਰਾ ਆਉਂਦੇ ਨੇ ਉਹ ਆਉਂਦੇ ਨੇ ਜੀ ਇੱਥੇ, ਤੇ ਬਾਕੀ ਇਵੇਂ ਹੀ ਆ ਜੀ, ਲੋਕ ਆਪਣੇ ਬੱਚਿਆਂ ਨੂੰ ਘੱਟ ਹੀ ਧਰਮ ਬਾਰੇ ਸਿੱਖਿਆ ਦਿੰਦੇ ਨੇ। ਸਾਰੇ ਆਪਣੇ ਕੰਮਾਂ ਕਾਰਾਂ, ਕਿਉਂਕਿ ਇੱਥੋਂ ਦੀ ਜ਼ਿੰਦਗੀ ਵੀ ਬੜੀ ਡਿਫੀਕਲਟ ਹੈ। ਸੋ ਚੱਲਦੇ ਹਾਂ ਜੀ ਅੱਗੇ। ਸ਼ਹਿਰ ਦਾ ਮਾਹੌਲ ਤੁਸੀਂ ਮੇਰੇ ਨਾਲ ਦੇਖ ਸਕਦੇ ਹੋ। ਚਾਰੇ ਪਾਸੇ ਚਹਿਲ ਪਹਿਲ ਜਿਹੜੀ ਆ ਉਹ ਹੋਣ ਲੱਗ ਪਈ ਆ। ਦਰਖਤਾਂ ਦੇ ਜਿਹੜੇ ਪੱਤਝੜ ਜਿਹੜੇ ਚੱਲ ਚੁੱਕੀ ਆ, ਪੱਤੇ ਜਿਹੜੇ ਆ ਝੜ ਜੇ ਰਹੇ ਨੇ। ਸੋ ਮਿਲਦੇ ਹਾਂ ਜੀ ਅੱਗੇ। ਸੋ ਬਿਲਕੁਲ ਜੇ ਤੁਸੀਂ Austria ਘੁੰਮਣ ਆ ਰਹੇ ਹੋ, Innsbruck ਸ਼ਹਿਰ ਦੇ ਵਿੱਚ ਆ ਰਹੇ ਹੋ, ਸੋ ਜੇ ਨੰਬਰ ਤੁਸੀਂ ਦੇਖ ਸਕਦੇ ਆ। ਸੋ ਬਾਂਹ ਵੀ ਹੱਥ ਮਾਰਦਾ ਜੇ ਨੰਬਰ ਜੇ, ਇਹਦੇ ਕੀ ਬਣਦਾ, ਪਾਸ ਬਣਦਾ, ਜਿਹੜਾ ਮੈਂ ਤੁਹਾਨੂੰ ਦਿਖਾਉਂਦਾ ਮੈਂ ਬੱਸ ਦਾ। ਤੇ ਇਹ ਮੈਨੂੰ ਹੋਟਲ ਵੱਲੋਂ ਫ੍ਰੀ ਪਾਸ ਮਿਲਿਆ ਵਾ, ਦੇਖ ਸਕਦੇ ਹੋ। ਬੱਸ 'ਚ ਤੁਹਾਡੇ ਪੈਸੇ ਨਹੀਂ ਲੱਗਦੇ। ਇੱਕ ਤੁਸੀਂ ਇੱਥੇ ਆ ਕੇ ਇਹ ਕੰਮ ਜ਼ਰੂਰ ਕਰਨਾ। ਥੋੜ੍ਹੀ ਜਿਹੀ ਮੈਂ ਜਾਣਕਾਰੀ ਵੀ ਦਿੰਦਾ ਹੁਣ, ਜਦੋਂ ਥੋੜ੍ਹੀ ਥੋੜ੍ਹੀ ਯਾਰ ਹੌਲੀ ਹੌਲੀ ਵਲੋਗ ਬਣਾਈਏ ਪਤਾ ਲੱਗਦਾ, ਫਿਰ ਹੀ ਜਾਣਕਾਰੀ ਦਊਂਗਾ। ਮੈਨੂੰ ਕਿਹੜਾ ਪਹਿਲਾਂ ਇੰਨੀ ਜਾਣਕਾਰੀ ਸੀ। ਦੇਖ ਸਕਦੇ ਹਾਂ ਆਪਾਂ ਉੱਪਰ ਆ ਚੁੱਕੇ ਹਾਂ। ਹੁਣ ਆਪਾਂ ਇੱਥੋਂ ਟਰੈਕ ਆਪਣਾ ਚਾਲੂ ਕਰਨਾ ਉੱਪਰ ਤੱਕ। ਉਸ ਤਰ੍ਹਾਂ ਜੇ ਜਾਂਦੇ ਹਾਂ ਪੈਸੇ ਲੱਗਦੇ ਨੇ ਆਪਣੇ ਲਗਭਗ 6000। ਸੋ ਇਹਦੇ ਨਾਲ ਤੁਹਾਡਾ 6000 ਰੁਪਈਆ ਵੀ ਬਚਦਾ। ਇੱਕ ਤੁਸੀਂ ਟਰੈਕ ਕਰਕੇ ਉੱਪਰ ਜਾ ਸਕਦੇ ਆ ਬਾਏ ਵਾਕ, ਇੱਕ ਨੇਚਰ ਦਾ ਆਨੰਦ ਲੈ ਸਕਦੇ ਆ। ਸੋ ਇਹ ਸੀ ਸਾਡਾ ਅੱਜ ਦਾ ਜਿਹੜਾ ਸਫ਼ਰ ਚੱਲ ਰਿਹਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰੋ ਤੇ ਜਿਹੜਾ ਮੈਂ ਬਚਨ ਕੀਤਾ ਵਾ ਉਹ ਆਪਾਂ ਭੁਝੰਗੀਆਂ ਦੇ ਜ਼ਰੂਰ ਪੂਰੇ ਕਰਾਂਗੇ। ਇੱਧਰ ਦੇਖੋ ਬਰਫ਼ ਕਿੰਨੀ ਵਗੈਰਾ ਡਿੱਗ ਰਹੀ ਆ। ਮੈਂ ਪਿਛਲੀ ਵਾਰੀ ਵੀ ਆਇਆ ਉਦੋਂ ਠੰਡ ਜ਼ਿਆਦਾ ਸੀ, ਅੱਜ ਥੋੜ੍ਹੀ ਠੰਡ ਘੱਟ ਆ। ਦੇਖ ਸਕਦੇ ਆ ਸੜਕਾਂ 'ਤੇ ਜਿਹੜੀ ਬਰਫ਼ ਜਿਹੜੀ ਆ ਚਾਰੇ ਪਾਸੇ ਗੱਡੀਆਂ ਤੇ ਦਰਖਤਾਂ ਤੇ ਇੱਧਰ ਜਿਹੜੀ ਆ ਜੰਮੀ ਹੋਈ ਆ। ਸੋ ਬਣੇ ਰਹੋ ਵੀਡੀਓ ਦੇ ਨਾਲ, ਚੱਲਦੇ ਹਾਂ। ਜੇਕਰ ਤੁਸੀਂ ਉੱਪਰ ਜਾਣਾ ਆ, ਇਹ ਟਿਕਟ ਘਰ ਬਣਿਆ, ਇੱਥੋਂ ਤੁਸੀਂ ਟਿਕਟ ਲੈ ਸਕਦੇ ਆ। ਤੇ ਇਸ ਤਰ੍ਹਾਂ ਵਾਸ਼ਰੂਮ ਖਾਨੇ, ਗੁਸਲਖਾਨੇ ਬਣੇ ਹੁੰਦੇ ਜਿੱਥੇ ਤੁਸੀਂ ਗੜ ਤੋੜਦੇ। ਪਹਿਲਾਂ ਮੈਂ ਤਾਂ ਗੜ ਹੀ ਤੋੜਾਂ, ਬਾਕੀ ਕੰਮ ਬਾਅਦ ਚ ਕਰਦਾ। ਹਾਂਜੀ, ਚੈੱਕ ਕਰੋ, ਆਪਾਂ ਉੱਥੋਂ ਨਿਕਲੇ ਸੀ, ਇੱਥੋਂ ਆਪਣਾ ਟਰੈਕ ਚਾਲੂ ਕਰਤਾ ਇੱਧਰੋਂ ਆ ਕੇ। ਸੋ ਗਰਮੀ ਬੜੀ ਲੱਗਣ ਡਈ ਸੀ, ਚੈੱਕ ਕਰੋ ਨਿਹੰਗਾਂ ਜੁਗਾੜ ਲਾ ਲਿਆ, ਜੈਕਟ ਮੈਂ ਆਪਣੀ ਕਮਰ ਕੱਸੇ ਨਾਲ ਬੰਨ੍ਹ ਲਈ ਆ ਨਾਲ, ਕਿਉਂਕਿ ਬਰਫ਼ ਵੇਖੋ ਕਿੰਨੀ ਆ ਪਰ ਗਰਮੀ ਲੱਗ ਰਹੀ ਆ। ਸੋ ਚੱਲਦੇ ਹਾਂ, ਦੇਖਦੇ ਹਾਂ ਕਿਵੇਂ ਦਾ ਆਪਣਾ ਟਰੈਕ ਰਹਿੰਦਾ, ਕੀ ਕੁਝ ਕਰਦੇ ਹਾਂ। ਸੋ ਇਹ ਵਧੀਆ ਵੀ ਇਹ ਥੋੜ੍ਹਾ ਭਾਰ ਲੱਕ ਨਾਲ, ਤਾਂ ਕਿ ਥੱਲੇ ਨਾ ਜਾਵਾਂਗੇ, ਭਾਰ ਬੰਨ੍ਹਿਆ ਹੋਊਗਾ ਤੇ ਉਸ ਤਰ੍ਹਾਂ ਪੈਰ ਫਿਸਲ ਸਕਦਾ। ਸੋ ਟਰੈਕ ਆਪਣਾ ਦੇਖਦੇ ਕਿੰਨੇ ਕਿਲੋਮੀਟਰ ਦਾ ਟਰੈਕ ਕਰਦੇ ਹਾਂ। ਧੰਨਵਾਦ, ਬਣੇ ਰਹੋ ਵੀਡੀਓ ਦੇ ਨਾਲ। ਕਰੋ ਬਰਫ਼ ਦੀਆਂ ਪਹਾੜਾਂ 'ਚ ਉਵੇਂ ਟਰੈਕ ਵਾਸਤੇ ਉਵੇਂ ਵੀ ਬਣੇ ਨੇ, ਪਰ ਇਹ ਵੀ ਇੱਥੇ ਬਰਫ਼ ਜੰਮੀ ਆ, ਫਿਰ ਹੁਣ ਬਰਫ਼ ਦੇ ਟਰੈਕ ਚੱਲ ਰਹੇ ਨੇ। ਚੱਲਦੇ ਹਾਂ, ਦੇਖਦੇ ਹਾਂ ਉੱਪਰ ਕੀ ਕੁਝ ਮਿਲਦਾ। ਹਾਂ ਦੇਖੋ, ਉੱਪਰ ਵੀ ਦੁਨੀਆ ਪਹਾੜਾਂ ਦੇ ਉੱਪਰ ਵੱਸਦੀ ਆ। ਇੱਧਰ ਵੀ ਰਸਤਾ ਆ, ਉੱਧਰ ਮਾਤਾ ਜੀ ਡੋਕੀ ਘੁਮਾ ਰਹੇ, ਇੱਧਰ ਵੀ। ਚੈੱਕ ਕਰੋ, ਸਾਰੇ ਘਰ ਜਿਹੜੇ ਨੇ ਬਰਫ਼ ਨਾਲ ਢੱਕੇ ਹੋਏ ਨੇ। ਸੋ ਇੱਧਰ ਵੀ ਵਿਊ ਬਹੁਤ ਸੋਹਣਾ। ਸੋ ਥੱਲੋਂ ਆਪਾਂ ਟਰੈਕ ਕਰਕੇ ਹੁਣ ਉੱਪਰ ਜਾ ਰਹੇ ਹਾਂ। ਚੱਲਦੇ ਹਾਂ, ਵੱਧਦੇ ਹਾਂ ਉੱਪਰ ਵੱਲ। ਸੋ ਮਿੱਤਰੋ, ਚੈੱਕ ਕਰੋ, ਲੱਗਦਾ ਨਾ ਵਲੌਗਿੰਗ ਕਰਨੀ ਬਹੁਤ ਸੌਖੀ, ਬਹੁਤ ਸੌਖੀ ਆ। ਤੁਸੀਂ ਵੀ ਕਰੋ, ਜ਼ਰੂਰ ਕਰੋ। ਮੈਂ ਨਾ ਸਾਰੇ ਆਪਣੇ ਜਿੰਨੇ ਭਚੰਗੀ ਨੇ ਦਰ ਬੱਚੇ ਕਮਾਉਣ, ਪਰ ਇਹ ਕਮਾ ਕੇ ਲਾਉਣੇ ਪੈਂਦੇ ਨੇ। ਚੈੱਕ ਕਰੋ, ਆਪਾਂ ਉੱਪਰ ਆ ਚੁੱਕੇ ਹਾਂ ਕਾਫੀ ਹਾਈਟ ਤੇ, ਤੇ ਘੱਟੋ ਘੱਟ ਪਤਾ ਨਹੀਂ ਕਿੰਨੇ ਕਿਲੋਮੀਟਰ ਉੱਪਰ ਹੈ ਚੜ੍ਹਾਈ ਜਿੱਥੇ ਜਾਣਾ ਵਾ। ਤੇ ਠੰਡ ਬੜੀ, ਮੈਂ ਤੇ ਜੈਕਟ ਵੀ ਆਪਣੀ ਰੱਖਾਂ ਕਿਤੇ। ਹਾਂ ਚੈੱਕ ਕਰੋ, ਦੋ ਬੰਦੇ ਜਾ ਰਹੇ ਨੇ ਜਿਨ੍ਹਾਂ ਸਕੀ ਡਾਈਵਿੰਗ ਕਰਨੀ ਆ। ਤੇ ਤੁਹਾਡਾ ਭਰਾ ਇਵੇਂ ਤਿਆਰ ਬਰ ਤਿਆਰ ਬਾਣੇ 'ਚ। ਇੰਨੀ ਸਟਰਗਲ ਸਪਿਰਿਟ ਦੇ ਪੈਸੇ ਜਿਹੜੇ ਹੋਣੇ ਉਹ ਤੁਹਾਡੇ ਤੇ ਉਡਾਉਣੇ ਆ ਆਪਾਂ। ਜਿੰਨੇ ਆਉਣਗੇ ਆਪਾਂ ਆਪਣੀ ਮਿਹਨਤ ਰੱਖਾਂਗੇ, ਬਾਕੀ ਆਪਾਂ ਭਚੰਗੀਆਂ ਦੀ ਸੇਵਾ ਚਲਾਵਾਂਗੇ। ਚੈੱਕ ਕਰੋ ਵੈਦਰ, ਚੈੱਕ ਕਰੋ ਕਿੰਨਾ ਘੈਂਟ ਹੈ ਇੱਥੋਂ view. In India with 60 age, the people just sit down. <laughs>
He also wants to, but he has to go.
Yeah.
I would love to.
But is some people have Indian very big spirit, but I do with my vlogs make spirit with all person who don't do, they think when they are old they can do nothing. But look at him.
I'm looking so old and still running.
<laughs> No, you're looking very young. No, with your body, look, you are not looking old. <laughs> So your plan is go very high or little bit after?
Up to the hill, up to the top.
No.
No,
No, we go to the
To the Ulmbrückner Alm, do you know it?
I don't know nothing. I just go.
It's like a restaurant on top.
<laughs> Okay, the top. Okay, we'll follow.
It's about 20 minutes. We can eat something.
Oh, wow, wow, I'll follow you guys.
And then return.
So relax.
<laughs> So, ਇਹ spirit ਹੁੰਦੀ ਹੈ।
And where are you from?
I'm from India, from Punjab, Punjab in north, north, north.
And where in India? Punjab is north, south? Ah, okay.
From Delhi to you can take a train also, you can take a plane. There is a big temple, is a Sikh temple, the Golden Temple.
Ah, I heard of it, yes.
Yes, I live there.
Ah, okay. Okay, and there are mountains too.
There is a yes, I have to go up.
Yeah.
There is a Dharamshala, Manali, Shimla. Yeah, but it's go. It's a center of Sikhi.
Okay, yeah, okay.
Yeah, it's a center of the Sikhi, the Golden Temple.
Yeah, okay.
So I live there. I from there.
Yeah.
I travel around Europe.
Okay.
It's many years I can.
And isn't it cold without trousers?
No, <laughs> every Every 12 month, all of year I stayed like this because I am a kind of warrior, army of a god.
<laughs> Okay.
So Khalsa is a warrior.
Ah.
Is a made by 10th Guru, the Guru Gobind Singh Maharaj.
So you don't get cold.
So you get used to it.
Because he's a spirit, is a big spirit inside.
Yeah. Yeah.
Because when the Mughal period was come, then the Guru makes army.
Ah.
So against these people, because they kill all people, they want to convert it in Muslims, they want to convert religion.
Yeah.
So if I want to change my religion is my opinion, you never can bother me.
Yeah.
So he was bothering and killing a lot of Hindus. So that's why the 10th Guru make a Khalsa kind of us warriors. So we are army of a god, can die for everyone. If something happen with you, I'll be fight with someone. No problem.
Okay.
This is my duty.
Okay. Okay.
All we are born for fight.
So we can feel secure because you are a warrior and you will help us.
Yes, I help all people.
Perfect.
Yes, this is my duty. Thank you. Very nice to.
Yeah.
And where are you from, guys?
Germany.
Ah, Germany. So you hello. He's a hello. See, hello, not a hello, hello, hello.
<laughs> Hallo.
And say how are you is a wie geht es?
Wie geht es?
I only Dankeschön, <laughs> Dankeschön.
Dankeschön. Bitte.
So Nyanta. <laughs> See, <laughs> only this.
Auf Wiedersehen.
But
So. All the best for you.
thank you. Very nice to see you. Enjoy your
Have a nice day.
you too, you too. Enjoy your trek. ਸੋ ਬਿਲਕੁਲ ਆਪਾਂ ਨੂੰ ਕੁਝ ਲੋਕ ਮਿਲੇ ਨੇ। ਸੋ ਇਵੇਂ ਗੱਲਬਾਤ ਵੀ ਜਿਹੜੀ ਆ ਕਰਨੀ ਪੈਂਦੀ ਆ, ਜ਼ਰੂਰੀ ਨਹੀਂ ਇੱਕ ਦੂਜੇ ਨਾਲ ਆਪਣਾ ਤੁਸੀਂ ਐਕਸਪੀਰੀਅੰਸ ਸ਼ੇਅਰ ਕਰੋ, ਉਹਨਾਂ ਦੀ ਸੁਣੋ, ਆਪਣੀ ਸੁਣਾਓ। ਸੋ ਮੈਂ 24 ਘੰਟੇ ਗਿਟਾਰ ਪਾ ਕੇ ਰਹਿੰਦਾ ਅਤੇ ਲੋਕਾਂ ਨੂੰ ਅਤੇ ਉਹਨਾਂ ਨੂੰ ਦੱਸਿਆ ਕਿੰਨੀ ਖੁਸ਼ੀ ਹੁੰਦੀ ਆ। ਹੁਣ ਜਿਹੜੇ ਲੋਕ ਮੈਨੂੰ ਕਮੈਂਟ ਕਰਦੇ ਨੇ, ਲੈ ਵੀ ਤੁਰੇ ਫਿਰਦੇ ਆ ਵਿਹਲੜ ਵਲੋਗ ਬਣਾਉਣ ਤਾਂ ਕਿੰਨਾ ਉਹ ਪਿੱਛੇ ਕਿੱਥੋਂ ਆਏ, ਕਿ ਦੱਸਿਆ ਨਾ ਕਿ ਇੱਕ ਹਿਸਾਬ ਦਾ ਆਪਣੇ ਸਿੱਖੀ ਦਾ ਪ੍ਰਚਾਰ ਹੀ ਆ, ਕੀ ਆ ਤੁਹਾਡੇ ਕੋਲ, ਤੁਸੀਂ ਵੀ ਕਰੋ। ਅਕਾਲ ਚੱਲਦੇ ਹਾਂ ਅੱਗੇ। ਉਹ ਇੱਕ ਬੀਬੀ ਉਧਰ ਨੂੰ ਜਾਂਦੀ ਹੋਈ, ਕਿਸੇ ਨੇ ਇੱਥੇ ਗੜ ਤੋੜਤਾ। ਸੋ ਇੱਧਰੋਂ ਵੀ ਦੋ ਬਜ਼ੁਰਗ ਆਉਂਦੇ ਹੋਏ, ਉਹ ਆਈ ਕਾਲ ਕਾਲ ਹੋ ਗਈ। ਹਾਂ ਚੈੱਕ ਕਰੋ, 35 ਮਿੰਟ ਅੱਧਾ ਘੰਟਾ ਹੋ ਗਿਆ। ਇੱਧਰ ਹੈਗਾ ਹਲਜਣ, ਉੱਪਰ ਹੈਗਾ ਹੋਤਗੰਗ ਹੁੰਬਰਗਲਮ।
Hallo.
Hello, ਚੜ੍ਹਦੀ ਕਲਾ। ਹਾ ਹਾ ਹਾ, ਉਹ ਚੈੱਕ ਕਰੋ ਏ ਸ਼ੀਦੋ ਥੱਲੇ ਪਹਾੜਾਂ ਦੇ ਬਰਫ਼, ਉਹ ਪਹਾੜਾਂ ਦੇ ਬਰਫ਼ ਕਹੀ ਜਾਂਦੇ, ਬਰਫ਼ ਦੇ ਪਹਾੜ। ਸੋ ਇੱਧਰ ਵੀ ਹਾ ਹਾ ਹਾ, ਮੇਰਾ ਜੀ ਕਰਦਾ ਚੜ੍ਹ ਜਾ ਉੱਚੀ ਟੋਪੀ, ਟੋਪੀ ਚੋਟੀ। ਓਏ ਹੋਏ, ਕਿਆ ਬਾਤ, ਕਿਆ ਬਾਤ। ਹਾਂਜੀ, ਚੈੱਕ ਕਰੋ, ਜਿਵੇਂ ਉਹ ਵੀ ਬੰਦੇ ਜਿਹੜੇ ਜਰਮਨੀ ਤੋਂ ਆਏ ਸੀ, ਆਪਾਂ ਨੂੰ ਮਿਲੇ ਸੀ, ਉਹਨਾਂ ਨੇ ਸ਼ਾਇਦ ਇੱਥੇ ਹੀ ਰੁਕ ਜਾਣਾ ਹੋਇਆ। ਚੈੱਕ ਕਰੋ ਬਾਈ, ਕਮਾਲ ਦਾ ਨਜ਼ਾਰਾ। ਜਿਹੜਾ ਨਜ਼ਾਰਾ ਇਵੇਂ ਆ ਟਰੈਕ ਕਰਕੇ ਆਉਣ ਦਾ, ਉਹਦੇ ਨਾਲ ਦਾ ਤੇ ਆਨੰਦ ਹੀ ਵੱਖਰਾ। ਹੋਏ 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 ਹੋਏ, ਵਿਊ ਚੈੱਕ ਕਰੋ। ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਦਿਓ, ਸਪੋਰਟ ਕਰੋ ਦੱਬ ਕੇ। ਸੋ ਇੱਧਰ ਤੁਸੀਂ ਦੇਖ ਸਕਦੇ ਆ ਦਰਖਤਾਂ ਦੀ ਕਟਿੰਗ, ਕਿਉਂਕਿ ਕ੍ਰਿਸਮਸ ਆ ਰਿਹਾ, ਉਹਦੇ ਵਾਸਤੇ ਇਹਨਾਂ ਨੂੰ ਇਹ ਟਰੀ ਜਿਹੜੇ ਆ ਚਾਹੀਦੇ ਹੁੰਦੇ ਨੇ। ਸੋ ਇਹ ਦਰਖਤਾਂ ਦੀ ਕਟਾਈ ਬਿਜਾਈ ਜਿਹੜੀ ਇੱਧਰ ਹੋ ਰਹੀ ਆ, ਕਿਤੇ ਨੁੱਕਰ ਜਿਹੀ 'ਚ ਗੜ ਗੁੜ ਤੋੜਦੀ ਆ, ਫਿਰ ਚੱਲਦੇ ਹਾਂ ਅੱਗੇ। ਸੋ ਬਿਲਕੁਲ ਚੈੱਕ ਕਰੋ, ਇੱਥੇ ਲੱਕੜਾਂ ਦੇ ਢੇਰ ਕੱਟ ਕੱਟ ਕੇ, ਕਿਉਂਕਿ ਇਹ ਜਿਹੜਾ ਵਾ ਇੱਕ ਕੈਫੇ ਬਣਿਆ ਹੋਇਆ ਵਾ। ਹਾਈਟ ਦਾ ਤਾਂ ਮੈਨੂੰ ਪਤਾ ਨਹੀਂ ਕੀ ਇਹਦਾ ਨਾਂ ਹੈਗਾ, ਹੇਅਰ ਲੈਡਨ Innsbruck। ਸੋ ਇੱਕ ਇੱਥੇ ਜਿਹੜਾ ਕਾਫੀ ਵਗੈਰਾ ਤੁਸੀਂ ਕੈਫੇ ਤੋਂ ਲੈ ਸਕਦੇ ਆ, ਪੀ ਸਕਦੇ ਆ। ਸੋ ਆਪਾਂ ਥੱਲੜੀ ਹਾਈਟ ਤੋਂ ਉੱਪਰ ਆ ਚੁੱਕੇ ਹਾਂ, ਪਰ ਆਪਾਂ ਹੁਣ ਹੋਰ ਅੱਗੇ ਜਾਣਾ, ਰੁਕਣਾ ਨਹੀਂ। ਦੇਖਦੇ ਹਾਂ ਕਿੱਥੋਂ ਤੱਕ ਜਾ ਸਕਦੇ ਹਾਂ ਤੇ ਕਿਹੜੇ ਕਿਹੜੇ ਲੋਕਾਂ ਨਾਲ ਆਪਣਾ ਕਮਿਊਨੀਕੇਟ ਹੁੰਦਾ, ਕੀ ਸਿੱਖਦੇ ਹਾਂ ਇਸ ਜਰਨੀ ਤੋਂ ਤੇ ਕੀ ਸਿੱਖਿਆ ਤੇ ਕੀ ਤੁਹਾਨੂੰ ਦੱਸਦੇ ਹਾਂ। ਸੋ ਚੱਲਦੇ ਹਾਂ ਅੱਗੇ। ਦੇਖੋ ਕਿੰਨੇ ਸੋਹਣੇ ਹਨਾ ਲੱਕੜ ਦੇ ਉਹ ਬਣਾ ਰੱਖੇ ਨੇ। ਜੋ ਕੁਝ ਸੁਪਨਿਆਂ 'ਚ ਦੇਖਦੇ ਸੀ, ਅੱਜ ਮਹਾਰਾਜ ਨੇ ਸਾਕਾਰ ਕੀਤੇ ਨੇ। ਉਹ ਵੀ ਇਵੇਂ ਨਹੀਂ ਸਾਕਾਰ ਕੀਤੇ, ਕਈ ਸਾਲ ਲਗਾਤਾਰ ਬਾਣੇ ਬਾਣੀ ਦੇ ਵਿੱਚ ਰਹਿ ਕਰਕੇ, ਆਪਣਾ ਨਿਤਨੇਮ ਕਰਕੇ, ਦਿਨ ਰਾਤ ਦੀਆਂ ਅਰਦਾਸਾਂ ਬੇਨਤੀਆਂ ਕਰਕੇ, ਚੱਕਰ ਵਰਤ ਮੰਗ ਕੇ, ਫਿਰ ਇਹ ਜਿਹੜੀ ਜਗ੍ਹਾ ਉਹ। ਇਹ ਗੱਲਾਂ ਮੈਂ ਤਾਂ ਨਹੀਂ ਦੱਸਦਾ ਕਿਉਂਕਿ ਇਹ ਕੋਈ ਸਿੱਖਾਂ ਦਾ ਜਿਹੜਾ ਹੁੰਦਾ ਉਹ ਗੁਪਤ ਹੁੰਦਾ ਕਿਸੇ ਸੰਘਾਂ ਦਾ, ਤਾਂ ਕਰਕੇ ਆਪਾਂ ਉਹ ਉਜਾਗਰ ਨਹੀਂ ਕਰਦੇ। ਸੋ ਗੱਡੀ ਆਹ ਤੁਸੀਂ ਦੇਖੋ, ਗੱਡੀ ਦੇ ਟਾਇਰਾਂ ਨੂੰ ਲੱਗੇ ਹੋਏ ਨੇ। ਸੋ ਇਹ 'ਚ ਇਵੇਂ ਗੱਡੀਆਂ ਆਉਂਦੀਆਂ ਪਹਾੜਾਂ ਦੇ ਉੱਪਰ। ਚੱਲਦੇ ਹਾਂ ਅੱਗੇ, ਵੇਖਦੇ ਹਾਂ ਕੌਣ ਕੌਣ ਮਿਲਦਾ। ਚੈੱਕ ਕਰੋ, ਹੋਰ ਖਤਰਨਾਕ ਰਸਤਾ ਆ ਗਿਆ। ਹੋ ਹੋ ਹੋ, ਅੰਦਰ ਹੀ ਵੜੀ ਜਾਂਦੇ ਨੇ। ਆਹ ਸਾਰਾ ਰਸਤਾ ਹੀ ਬਰਫ਼ ਨਾਲ ਭਰਿਆ ਹੋਇਆ, ਤਿਲਕਣ ਵੀ ਬੜੇ ਆ। ਹਾਰ ਨਹੀਂ ਮੰਨਣੀ, ਕੋਈ ਵੀ ਨਹੀਂ ਅੱਗੇ ਪਿੱਛੇ, ਮੈਂ 1.25 ਲੱਖ ਹੀ ਆ। ਚੱਲਦੇ ਆ, ਇੱਧਰ ਖਾਈ ਆ, ਇੱਧਰ ਮੌਤ ਆ, ਇੱਧਰ ਜ਼ਿੰਦਗੀ ਆ ਤੇ ਚੜ੍ਹਦੀ ਕਲਾ। ਆਪਾਂ ਜਾ ਰਹੇ ਅੱਗੇ, ਦੇਖਦੇ ਹਾਂ ਕੌਣ ਮਿਲਦਾ ਆਪਣਾ। ਸਾਰੇ ਲੋਕ ਆ ਵੇਖ ਬਰਫ਼ 'ਚ, ਇੱਥੇ ਰੱਖ, ਉਹ ਇੱਥੇ ਰੱਖ, ਉਹ ਇੱਥੇ ਰੱਖ ਨਿਹੰਗਾ ਗਾਲ। ਨਿਕਲੋ ਜ਼ਿੰਦਗੀ 'ਚ, ਵਾਹਿਗੁਰੂ ਵਾਹਿਗੁਰੂ ਜਪੋ, ਬਾਣੀ ਪੜ੍ਹੋ, ਜ਼ਿੰਦਗੀ ਦਾ ਆਨੰਦ ਲਓ। ਚੈੱਕ ਕਰੋ ਹਸੀਨ ਵਾਦੀਆਂ। ਸੋ ਬਿਲਕੁਲ ਆਪਾਂ ਜਾ ਰਹੇ ਹਾਂ ਜੀ ਉੱਪਰ। ਸੋ ਕੁਝ ਲੋਕ ਵੀ ਆ ਜਾ ਰਹੇ ਨੇ। ਹੈਲੋ, ਸੋ ਇੱਧਰੋਂ ਚੱਲਦੇ ਹਾਂ। ਉਹ ਅੰਗਰੇਜ਼ ਤੁਰਿਆ ਆਉਂਦਾ ਵਾ, ਹਾਂ ਯੂਰੋਪੀਅਨ ਤੁਰਿਆ ਆਉਂਦਾ। ਇਹਨੂੰ ਪੁੱਛਦੇ ਹਾਂ ਵੀ ਅਗਲਾ ਜਿਹੜਾ ਪੁਆਇੰਟ ਆ ਕਿੰਨੀ ਕੁ ਦੂਰ ਆ। ਜੇ ਤਾਂ ਜ਼ਿਆਦਾ ਦੂਰ ਹੋਊਗਾ ਫਿਰ ਆਪਾਂ ਮੁੜ ਜਾਂਗੇ, ਨਹੀਂ ਤੇ ਤੁਰਦੇ ਰਵਾਂਗੇ ਅੱਗੇ। ਪੁੱਛ ਲੈਂਦੇ ਹਾਂ। Hello, the next destination is far or is near?
Whew. You have to go there 100 meters, 200, and then right and down.
Next destination.
Yeah.
You go next.
The next crossing, you have to go on the right.
Next. Okay.
I don't think that it's open.
Okay. This is last?
This is last, and then only the top of the mountain, but you can go with the cable car.
Huh. Thank you.
But bye.
Very nice to see you. Bye bye. ਸੋ ਉਹਨੇ ਦੱਸਿਆ, ਲੈ ਵੀ ਅਸੀਂ ਤਾਂ ਇੱਥੋਂ ਤੱਕ ਜਿੰਨੇ ਕਿ ਸਾਡੀ ਸਪਿਰਿਟ ਸੀ ਓਨੇ ਕੁ ਤੱਕ ਆਪਾਂ ਫਤਿਹ ਕਰ ਦੇਣਾ ਮੋਰਚਾ। ਚੱਲਦੇ ਹਾਂ, ਐਂਡ ਦੇਖ ਕੇ ਆਉਂਦੇ ਹਾਂ। ਹਾਂਜੀ, ਵੇਖਿਆ ਫੌਜਾਂ ਉੱਥੇ ਪਹੁੰਚ ਗਈਆਂ ਜਿੱਥੇ ਕੋਈ ਵੀ ਨਹੀਂ ਹੈਗਾ। ਨਾ ਇੱਧਰੋਂ ਕੋਈ ਆ ਰਿਹਾ ਤੇ ਨਾ ਹੀ ਇੱਧਰੋਂ ਕੋਈ ਆ ਰਿਹਾ। ਮੈਂ ਇਕੱਲਾ, ਹੁਣ ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਈਏ। ਰਸਤਾ ਤੇ ਆਪਾਂ ਨੂੰ ਪਤਾ ਥੱਲੇ ਜਾਣ ਦਾ, ਪਰ ਇਹ ਰਸਤਾ ਥੋੜ੍ਹਾ ਖਤਰਨਾਕ ਆ, ਇੱਧਰ ਨਹੀਂ ਆਪਾਂ ਜਾਣਾ, ਕਿਉਂਕਿ ਤੁਸੀਂ ਦੇਖ ਸਕਦੇ ਆ ਇੱਧਰ ਸਾਰੀ ਆ ਢਲਾਣ ਆ। ਰਸਤੇ ਦਾ ਪਤਾ ਨਹੀਂ ਰਸਤਾ ਹੈਗਾ ਵੀ ਆ ਕਿ ਨਹੀਂ ਹੈਗਾ। ਸੋ ਮੈਨੂੰ ਲੱਗਦਾ ਵੀ ਇਹ ਖਤਰੇ ਤੋਂ ਖਤਰਾ ਵਾ ਇਸ ਰਸਤੇ 'ਤੇ। ਆ ਦੇਖ ਸਕਦੇ ਆ, ਮੈਂ ਦੇਖਦਾ ਵਾਂ ਇੱਥੇ ਪੈਰ ਰੱਖ ਕੇ। ਸੋ ਬਰਫ਼ ਆ, ਕੁਛ ਪਤਾ ਨਹੀਂ। ਅਤੇ ਬਾਕੀ ਮੈਂ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਦਾ ਵਾਂ, ਜੇ ਤਾਂ ਕੋਈ ਹੋਰ ਟਰੈਕ ਕਰ ਰਿਹਾ ਹੋਊਗਾ ਤਾਂ ਫਿਰ ਆਪਾਂ ਚੱਲਾਂਗੇ, ਨਹੀਂ ਤਾਂ ਆਪਣਾ ਟਰੈਕ ਆਪਾਂ ਇੱਥੇ ਖਤਮ ਕਰ ਦਾਂਗੇ, ਕਿਉਂਕਿ ਬਾਅਦ 'ਚ ਨਾ ਵਲੋਗ ਬਣਾਉਣਾ ਨਾ ਲੱਭੇ ਕਿੱਧਰ ਨੂੰ ਤੁਰ ਗਿਆ। ਬਿਲਕੁਲ ਉਹ ਤੁਸੀਂ ਦੇਖੋ ਕਿਸੇ ਜਾਨਵਰ ਦੇ ਪੈਰ ਨੇ ਜਿਹੜਾ ਇੱਧਰ ਨੂੰ ਗਿਆ, ਕਿਉਂਕਿ ਪਹਾੜਾਂ ਦੇ ਵਿੱਚ ਇਹਨਾਂ ਦੇ ਵਿੱਚ ਆਹ ਦੇਖੋ ਖਤਰਨਾਕ ਜਾਨਵਰ ਵੀ ਹੁੰਦੇ। ਹੁਣ ਮੇਰਾ ਇਰਾਦਾ ਵੀ ਇੱਥੋਂ ਮੈਂ ਹੁਣ ਵਾਪਸ ਮੁੜ ਜਾਂ, ਕਿਉਂਕਿ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ, ਇੱਥੋਂ ਅੱਗੇ ਸਿਰਫ ਗੱਡੀ ਜਾਂਦੀ ਆ, ਕੋਈ ਬੰਦੇ ਨਹੀਂ ਜਾਂਦੇ। ਮੈਂ ਐਵੇਂ ਇੰਨਾ ਵੀ ਖਤਰਾ, ਇੰਨਾ ਵੀ ਨਹੀਂ ਖਤਰਾ ਮੁੱਲ ਲੈਣਾ ਚਾਹੀਦਾ। ਚਲੋ ਠੀਕ ਆ, ਮਹਾਰਾਜ ਦੀ ਕਿਰਪਾ, ਮੈਂ 24 ਘੰਟੇ ਸ਼ਸਤਰਧਾਰੀ ਇਹਨਾਂ ਨਾਲ ਜਿਹੜੇ ਮਰਜ਼ੀ ਦੇਸ਼, ਐਡੀ ਐਡੀ ਸ਼ਹੀਦਾਂ ਦੀ ਕਿਰਪਾ। ਅਤੇ ਕਈ ਤਾਂ ਪੁੱਛਦੇ ਰਹਿੰਦੇ ਬਾਬਾ ਜੀ ਪਾ ਲਈਏ ਸ਼ਸਤਰ? ਨਹੀਂ, ਤੁਹਾਡੇ 'ਤੇ ਡਿਪੈਂਡ ਕਰਦਾ। ਜੇ ਤਾਂ ਤੁਹਾਨੂੰ ਗੱਲਬਾਤ ਕਰਨੀ ਆਉਂਦੀ ਆ, ਹਰੇਕ ਗੱਲ ਸਾਂਭ ਲਓਗੇ ਫਿਰ ਤਾਂ ਭਾਈ ਪਾ ਲਓ, ਜੇ ਨਹੀਂ ਕੁਛ ਵੀ ਪਤਾ ਫਿਰ ਇਹ ਰਿਸਕ ਨਾ ਲਿਓ। ਸੋ ਠੀਕ ਆ, ਆਪਣਾ ਟਰੈਕ ਆਪਾਂ ਅੱਜ ਇੱਥੇ ਫਿਨਿਸ਼ ਕਰਦੇ ਹਾਂ। ਇੱਥੇ ਤਾਂ ਨਹੀਂ ਕਰਨਾ, ਥੱਲੇ ਚੱਲਦੇ ਹਾਂ। ਵਿਊ ਚੈੱਕ ਕਰੋ, ਚੈੱਕ ਕਰੋ ਬਾਈ, ਦੁਨੀਆ ਦੇ ਸੁੰਨਸਾਨ ਰਾਹਾਂ ਦੇ।
ਸੋ ਸਾਰਾ ਹੀ ਬਰਫੀਲਾ ਇਲਾਕਾ ਆਹ ਚੈੱਕ ਕਰੋ। ਆਹ ਜਾਨਵਰ ਦੇ ਪੈਰ ਨੇ ਕਿਸੇ ਦੇ। ਸੋ ਉਹ ਜਾਨਵਰ ਜਿਹੜਾ ਥੱਲੇ ਆ ਤੇ ਆਪਾਂ ਇੱਥੋਂ ਹੁਣ ਗੁਪਤ ਹੋਈਏ ਤੇ ਵਧੀਆ ਗੱਲ, ਨੁਕਸਾਨ ਕਾਹਤੋਂ ਕਰਨਾ ਕਰਾਉਣਾ। ਸੋ ਬਿਲਕੁਲ ਜਿਹੜਾ ਆਪਣਾ ਟਰੈਕ ਸੀ ਉਹ ਮੈਂ ਮਹਾਰਾਜ ਦੀ ਕਿਰਪਾ ਨਾਲ ਆਪਾਂ ਕਰਕੇ ਆਪਣਾ ਫਿਨਿਸ਼ ਹੋ ਗਿਆ ਵਾ ਜੀ। ਹੁਣ ਆਪਾਂ ਥੱਲੇ ਚੱਲਦੇ ਹਾਂ, ਥੱਲੇ ਜਾ ਕੇ ਥੋੜ੍ਹਾ ਐਪਲ ਜੂਸ ਜਾਸ ਵਗੈਰਾ ਥੋੜ੍ਹਾ ਗਰਮ ਹੁੰਦੇ ਹਾਂ, ਚੁਸਕੀਆਂ ਵਗੈਰਾ ਮਾਰਦੇ ਹਾਂ, ਆਨੰਦ ਆ ਗਿਆ। ਤੇ ਹੁਣ let's go down, ਹੁਣ ਆਪਾਂ ਚੱਲਦੇ ਹਾਂ ਥੱਲੇ। ਸੋ ਇੱਧਰੋਂ ਵੀ ਪਾਪਾ ਜੀ ਆ ਗਏ ਨੇ ਸਕੀ ਡਾਈਵਿੰਗ ਕਰਕੇ ਤੇ ਉੱਧਰ ਸਾਰੇ ਗੱਪਾਂ ਸ਼ੱਪਾਂ ਮਾਰ ਰਹੇ ਨੇ, ਛਕ ਛਕਾ ਰਹੇ ਨੇ। ਸੋ ਇਹ ਸੀ ਜੀ ਅੱਜ ਦਾ ਆਪਣਾ ਵਲੌਗ। ਸੋ ਅੱਜ ਆਪਾਂ ਟਰੈਕ ਕੀਤਾ ਵਾ ਜੀ Austria ਦੇ Innsbruck ਸ਼ਹਿਰ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਪਹਾੜੀਆਂ ਦਾ, ਤੇ ਕਿੰਨੇ ਕਿਲੋਮੀਟਰ ਸੀ ਕੀ ਸੀ ਇਹ ਤਾਂ ਆਪਾਂ ਨੂੰ ਪਤਾ ਨਹੀਂ। ਆਪਾਂ ਕਰ ਜ਼ਰੂਰ ਆਏ ਹਾਂ, ਅੱਗੋਂ ਰਸਤਾ ਬੰਦ ਸੀ। ਸੋ ਰਸਤਾ ਬੰਦ ਹੋਣ ਦੇ ਕਾਰਨ ਅੱਗੇ ਨਹੀਂ ਜਾ ਸਕਦੇ, ਤੇ ਆਪਾਂ ਤੇ ਹੋਰ ਅੱਗੇ ਨਿਕਲ ਜਾਣਾ, ਵਿਹਲੇ ਹੀ ਹਾਂ ਆਪਾਂ ਕਿਹੜਾ। ਸਕੈਚ ਆਪਾਂ ਰਾਤ ਨੂੰ ਬਣਾਉਂਦੇ ਹਾਂ ਮਾਰਕੀਟ ਦੇ ਵਿੱਚ। ਸੋ ਚਲੋ ਚੱਲਦੇ ਹਾਂ ਥੱਲੇ, ਦੇਖਦੇ ਹਾਂ ਕੌਣ ਕੌਣ ਮਿਲਦਾ।